ਮੈਂ ਦੀਪੂ ਕਈ, ਕੋਆਰਡੀਨੇਟਰ ਨੌਰਥ, ਆਮ ਆਦਮੀ ਪਾਰਟੀ। ਸਭ ਤੋਂ ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ, ਆਪਣੇ ਵਾਰਡ ਵਾਸੀਆਂ ਨੂੰ, ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਦੀਵਾਲੀ ਦੇ ਸ਼ੁਭ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ। ਉੱਥੇ ਹੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਅੱਜ ਦੇ ਦਿਨ ਆਪਾਂ ਕਿਸੇ ਤਰ੍ਹਾਂ ਦਾ ਲੜਾਈ ਝਗੜਾ ਨਾ ਕਰੀਏ, ਕੋਈ ਸ਼ਰਾਬਾਂ ਨਾ ਪੀਏ, ਤਾਂ ਕਿ ਖੁਸ਼ਹਾਲ ਸਾਡੀ ਦੀਵਾਲੀ ਨਿਕਲ ਸਕੇ। ਅਤੇ ਜਿਹੜੇ ਸਾਨੂੰ ਸਾਡਾ ਦੀਵਾਲੀ ਤਿਉਹਾਰ ਹੈ, ਉੱਥੇ ਇੱਕ ਰੀਤ ਚੱਲਦੀ ਬੰਬ ਪਟਾਕੇ ਵਜਾਉਣ ਦੀ, ਅਤੇ ਜ਼ਰੂਰ ਵਜਾਉਣੇ ਚਾਹੀਦੇ, ਪਰ ਉੱਦਾਂ ਦੇ ਬੰਬ ਪਟਾਕੇ ਵਜਾਉਣੇ ਚਾਹੀਦੇ ਆ ਜਿਹਦੇ ਨਾਲ ਪੋਲਿਊਸ਼ਨ ਜਿਹੜਾ ਹੈਗਾ ਉਹ ਘੱਟ ਹੋਵੇ। ਅਤੇ ਮੈਂ ਮਾਨਯੋਗ ਸਵਪਨ ਸ਼ਰਮਾ, ਸਾਡੇ ਸੀ ਪੀ ਲੁਧਿਆਣਾ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਦੋ ਘੰਟੇ ਪਟਾਕੇ ਚਲਾਉਣ ਦੀ ਦਿੱਤੀ ਹੈ ਵੀ ਵੀ ਦੋ ਘੰਟੇ ਪਟਾਕੇ ਵਜਾਏ ਜਾਣ ਅਤੇ ਜਿਹਦੇ ਨਾਲ ਪੋਲਿਊਸ਼ਨ ਘੱਟ ਹੋਊਗਾ। ਇੱਕ ਵਾਰ ਤੋਂ ਮੈਂ ਫੇਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੇ ਸ਼ੁਭ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।